ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ। ਤੇ ਮਹਾਂਵਾਕ ਅਨੁਸਾਰ ਬਾਪੂ ਰਮਤਾ ਜੀ ਇਸ ਦੁਨੀਆ ਤੋਂ ਕੂਚ ਕਰ ਗਏ ਨੇ। ਸਤਿਨਾਮ waheguru, ਸਤਿਨਾਮ waheguru. ਬਾਪੂ ਜੀ ਸਾਡੇ ਕੋਲੇ ਦੋ ਤਿੰਨ ਵੀਹ ਸੌ ਵੀਹ ਦੇ ਵਿੱਚ ਸਾਡੇ ਕੋਲ ਆਏ ਸੀ। ਬਹੁਤ ਬੁਰੀ ਹਾਲਤ ਸੀ, ਰੁੜਦਾ ਸੀਗਾ ਜ਼ਮੀਨ ਤੇ, ਲੱਤ ਟੁੱਟੀ ਹੋਈ ਸੀ, ਗੋਡੇ ਦੇ ਕੋਲੋਂ ਲਟਕ ਰਹੀ ਸੀ ਲੱਤ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਦੇ supneya da ghar ਦੇ ਮੈਂਬਰ ਸਾਡਾ ਬਾਪੂ ਰਮਤਾ ਜੀ ਇਸ ਦੁਨੀਆ ਤੋਂ ਕੂਚ ਕਰ ਗਏ ਨੇ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ। ਤੇ ਮਹਾਂਵਾਕ ਅਨੁਸਾਰ ਅੱਜ ਇਹ ਬਾਪੂ ਸਾਨੂੰ ਛੱਡ ਕੇ ਸਦਾ ਲਈ ਇਸ ਦੁਨੀਆ ਤੋਂ ਚਲਾ ਗਿਆ। ਕੱਲ੍ਹ ਸਵੇਰੇ ਬਾਪੂ ਚੜ੍ਹਾਈ ਕਰ ਗਏ ਸੀ। ਬਾਪੂ ਜੀ ਸਾਡੇ ਕੋਲੇ ਦੋ ਤਿੰਨ ਵੀਹ ਸੌ ਵੀਹ ਦੇ ਵਿੱਚ, ਦੋ ਤਿੰਨ ਵੀਹ ਸੌ ਵੀਹ ਦੇ ਵਿੱਚ ਸਾਡੇ ਕੋਲ ਆਏ ਸੀ। ਪੰਜ ਸਾਲ ਚਾਰ ਮਹੀਨੇ ਤੇ ਅਠਾਰਾਂ ਦਿਨ ਬਾਪੂ ਨੇ ਇਸ ਘਰ ਦੇ ਵਿੱਚ ਆਪਣਾ ਸਮਾਂ ਬਤੀਤ ਕੀਤਾ। ਜਦੋਂ ਵੀਹ ਸੌ ਵੀਹ ਦੇ ਵਿੱਚ ਕਰੋਨਾ ਦਾ ਪੂਰਾ ਜ਼ੋਰ ਚੱਲ ਰਿਹਾ ਸੀ, ਕਿਉਂਕਿ ਨੌ ਮਾਰਚ ਨੂੰ ਲੋਕਡਾਊਨ ਲੱਗਿਆ ਤੇ ਬਾਪੂ ਦੋ ਨੂੰ ਆਇਆ ਸਾਡੇ ਕੋਲੇ, ਉਦੋਂ ਚਾਰ ਪੰਜ ਦਿਨ ਪਹਿਲਾਂ ਹੀ। ਬਾਪੂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸਰਾਂਵਾਲੀ ਮੁੱਦਕੀ ਦੇ ਕੋਲੇ ਉੱਥੇ ਪਿੰਡ 'ਚ ਘੁੰਮ ਰਿਹਾ ਸੀ। ਬਹੁਤ ਬੁਰੀ ਹਾਲਤ ਸੀ, ਰੁੜਦਾ ਸੀਗਾ ਜ਼ਮੀਨ ਤੇ, ਲੱਤ ਟੁੱਟੀ ਹੋਈ ਸੀ, ਗੋਡੇ ਦੇ ਕੋਲੋਂ ਲਟਕ ਰਹੀ ਸੀ ਲੱਤ, ਸਿਰ 'ਚ ਸੱਟ ਲੱਗੀ ਹੋਈ ਸੀਗੀ, ਮੈਂਟਲੀ ਸੋਝੀ ਹੈ ਨਹੀਂ ਸੀ, ਸਿਰਫ ਆਪਣਾ ਨਾਂ ਹੀ ਦੱਸਦਾ ਸੀ ਰਮਤਾ ਰਮਤਾ ਰਮਤਾ, ਇੱਦਾਂ ਇੱਦਾਂ ਸਰੀਰ ਹਿੱਲੀ ਜਾਂਦਾ ਸੀ ਇੱਦਾਂ ਇੱਦਾਂ। ਤੇ ਸਾਨੂੰ ਉੱਥੋਂ ਫੋਨ ਕੀਤਾ ਵੀਰ ਉਹਨਾਂ ਨੇ, ਸਾਡੇ ਟੀਮ ਦੇ ਮੈਂਬਰ ਗੁਰਧਿਆਨ ਸਿੰਘ ਰਾਣਾ, ਰਣਜੀਤ ਸਿੰਘ, ਸੋਨੀ ਬਾਬਾ, ਸੰਦੀਪ ਇੱਥੇ ਲੈ ਕੇ ਆਏ। ਤਾਂ ਬਾਪੂ ਜੀ ਦਾ ਟਰੀਟਮੈਂਟ ਸ਼ੁਰੂ ਹੋਇਆ, ਲੱਤ ਦਾ ਆਪਰੇਸ਼ਨ ਹੋ ਗਿਆ, ਲੱਤ ਦੀ ਸਰਜਰੀ ਹੋ ਗਈ, ਰੋਡ ਪੈ ਗਈ। ਕਰੋਨਾ ਦਾ ਕਾਲ ਚੱਲ ਪਿਆ। ਉਦੋਂ ਬਾਅਦ ਕਰੋਨਾ ਦੇ ਕਾਲ 'ਚ ਕਰੀਬ ਇੱਕ ਸਾਲ ਟੁੱਟੀ ਹੋਈ ਲੱਤ ਨਾਲ ਹੀ ਉਵੇਂ ਹੀ ਰਹਿਣਾ ਪਿਆ ਇਹਨਾਂ ਨੂੰ। ਫਿਰ ਸਮਾਂ ਨਿਕਲਿਆ, ਉਸ ਤੋਂ ਬਾਅਦ ਲੱਤ ਦਾ ਆਪਰੇਸ਼ਨ ਹੋਇਆ ਤੇ ਬਾਪੂ ਤੁਰਨ ਫਿਰਨ ਲੱਗ ਗਿਆ।
ਹੁਣ ਇਹ ਤੁਰਦਾ ਫਿਰਦਾ ਵਧੀਆ ਜੀਵਨ ਬਤੀਤ ਕਰ ਰਿਹਾ ਸੀ। ਇੱਥੇ ਪ੍ਰਸ਼ਾਦਾ ਪਾਣੀ ਵੀ ਛਕਦਾ ਸੀ, ਨਾਲ ਛਕਾਉਂਦਾ ਵੀ ਸੀ, ਸਾਡੇ ਵੀ ਹੱਥ ਵਟਾਉਣ ਦਾ ਹੀ ਸੇਵਾ ਕਰਾਉਣ ਦਾ ਸੀ। ਪਰ ਇਨਸਾਨ ਦੇ ਅੰਦਰ ਕੀ ਚੱਲ ਰਿਹਾ, ਕਿੱਦਾਂ ਸਰੀਰਕ ਸਮਰੱਥਾ, ਇਹ ਸਾਡਾ ਕਿਸੇ ਦਾ ਕੁਝ ਨਹੀਂ ਪਤਾ ਕਦੋਂ ਕੀ ਹੋ ਜਾਣਾ। ਲੈਟਰਿਨ ਵਾਲੀ ਥਾਂ ਤੋਂ ਬਲੀਡਿੰਗ ਸ਼ੁਰੂ ਹੋ ਗਈ ਇਹਨਾਂ ਦੇ ਕੁਝ ਕੁ ਸਮਾਂ ਪਹਿਲਾਂ। ਉਹ ਬਲੱਡ ਇੰਨਾ ਆਉਣ ਲੱਗ ਗਿਆ, ਦਿਨਾਂ ਵਿੱਚ ਹੀ ਸਰੀਰ ਸਾਰਾ ਨੁੱਚੜ ਗਿਆ ਇਹਨਾਂ ਦਾ। ਹਸਪੀਟਲ 'ਚ ਦਾਖਲ ਰਹੇ, ਆਈ ਸੀ ਯੂ 'ਚ ਰਹੇ, ਆਪਰੇਸ਼ਨ ਕਰਨ ਵਾਸਤੇ ਵੀ ਡਾਕਟਰਾਂ ਨੇ ਸੋਚਿਆ, ਕੋਸ਼ਿਸ਼ ਕੀਤੀ, ਪਰ ਅੰਦਰ ਕੋਈ ਅਲਸਰ ਸੀ ਪੁਰਾਣਾ, ਜਿਵੇਂ ਕੋਈ ਟਿਊਮਰ ਸੀ, ਉਹ ਫਟ ਗਿਆ। ਤੇ ਜਿਹੜਾ ਪਿਛਲਾ ਕਰੀਬ ਢਾਈ ਤਿੰਨ ਮਹੀਨਿਆਂ ਦਾ ਸਮਾਂ ਇਹਨਾਂ ਨੇ ਬੈੱਡ ਦੇ ਉੱਪਰ ਹਸਪਤਾਲ ਦੇ ਵਿੱਚ ਬਤੀਤ ਕੀਤਾ, ਉਹ ਬੜਾ ਤਕਲੀਫਦੇਹ ਵੀ ਸੀਗਾ। ਪਰ ਸਾਡੀ ਟੀਮ ਨੇ, ਡਾਕਟਰਾਂ ਨੇ ਪੂਰੀ ਤਨਦੇਹੀ ਨਾਲ ਸੇਵਾ ਨਿਭਾਉਣ ਦਾ ਯਤਨ ਕੀਤਾ। ਪਰ ਜਦੋਂ ਸਵਾਸਾਂ ਦੀ ਪੂੰਜੀ ਪੂਰੀ ਹੋ ਜਾਂਦੀ ਆ ਤਾਂ ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ, ਤੇ ਉਸੇ ਕੜੀ 'ਚ ਬਾਪੂ ਜੀ ਵੀ ਚੱਲ ਵਸੇ। ਪਰ ਪੰਜ ਸਾਲਾਂ ਦੇ ਵਿੱਚ, ਸਵਾ ਪੰਜ ਸਾਲਾਂ 'ਚ ਕਿਸੇ ਇੱਕ ਵੀ ਬੰਦੇ ਨੇ ਸਾਨੂੰ ਆ ਕੇ ਇਹ ਨਹੀਂ ਕਿਹਾ ਵੀ ਇਹਨੂੰ ਅਸੀਂ ਜਾਣਦੇ ਹਾਂ ਜਾਂ ਅਸੀਂ ਇਹ ਦੇਖਿਆ ਕਦੇ। ਇੱਕ ਪਚਵੰਜਾ ਤੋਂ ਸੱਠ ਸਾਲ ਦਾ ਬੰਦਾ ਪਤਾ ਨਹੀਂ ਕਿੰਨੇ ਲੋਕਾਂ ਦੇ ਮੱਥੇ ਲੱਗਿਆ ਹੋਊ ਪੂਰੀ ਜ਼ਿੰਦਗੀ 'ਚ, ਲੱਖਾਂ ਕਰੋੜਾਂ ਨੂੰ ਇਹਨੇ ਦੇਖਿਆ ਹੋਊ, ਪਰ ਕੋਈ ਇੱਕ ਬੰਦਾ ਵੀ ਸਾਹਮਣੇ ਨਹੀਂ ਆਇਆ ਜਿਹੜਾ ਇਹ ਕਹਿ ਸਕੇ ਵੀ ਹਾਂ ਮੈਂ ਇਹਨੂੰ ਕਦੇ ਦੇਖਿਆ। ਐਸੀ ਦੁਨੀਆ ਦੇ ਵਿੱਚ ਅਸੀਂ ਰਹਿੰਦੇ ਹਾਂ ਜਿੱਥੇ ਪਛਾਣ ਕੇ ਵੀ ਸਾਨੂੰ ਬੇਪਛਾਣ ਕਰ ਦਿੰਦੇ ਨੇ ਲੋਕ, ਵੀ ਕਿਤੇ ਸਾਡੇ ਤੇ ਕੋਈ ਵਿਪਤਾ ਨਾ ਪੈ ਜਾਏ, ਕਿਤੇ ਸਾਨੂੰ ਕੋਈ ਜ਼ਿੰਮੇਵਾਰੀ ਚੱਕਣੀ ਨਾ ਪੈ ਜਾਵੇ। ਪਰ ਅਸੀਂ ਬਹੁਤ ਵਡਭਾਗੇ ਹਾਂ, ਗੁਰੂ ਸਾਹਿਬ ਦੀ ਬੜੀ ਵੱਡੀ ਕਿਰਪਾ ਸਾਡੇ ਤੇ, ਸੱਚੇ ਪਾਤਸ਼ਾਹ ਨੇ ਜਿਹੜੀ ਸਾਡੀ ਇਹ ਡਿਊਟੀ ਲਾਈ ਆ, ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਅਸੀਂ ਸਾਢੇ ਅੱਠ ਸੌ ਦੇ ਕਰੀਬ ਮੈਂਬਰ ਇੱਥੇ ਰਹਿੰਦੇ ਆ। ਸਾਡੇ ਘਰ ਦੇ ਵਿੱਚ ਦੁੱਖ ਤੇ ਸੁੱਖ ਇਕੱਠੇ ਹੀ ਚੱਲਦਾ। ਅੱਜ ਬਾਈ ਜੂਨ ਆ, ਅੱਜ ਦੇ ਦਿਨ ਸਾਡੀ ਧੀ ਅੰਸ਼ਿਕਾ, ਜਿਹੜੀ ਪਿਛਲੇ ਸਾਲ ਅੱਜ ਦੇ ਦਿਨ ਜਨਮ ਹੋਇਆ ਸੀ ਉਹਦਾ, ਉਹਦੀ ਮਾਂ ਸਾਢੇ ਬਾਰਾਂ ਸਾਲਾਂ ਦੀ ਸੀਗੀ ਤੇ ਜਦੋਂ ਉਸ ਧੀ ਨੂੰ ਜਨਮ ਦਿੱਤਾ ਉਹਨੇ, ਅੱਜ ਉਹਦਾ ਜਨਮ ਦਿਨ ਵੀ ਆ। ਤੇ ਅੱਜ ਇੱਕ ਪਾਸੇ ਇੱਕ ਬਾਪੂ ਸਾਡਾ ਜਾ ਰਿਹਾ ਸੀ, ਸੰਸਕਾਰ ਕਰਨ ਚੱਲੇ ਆ, ਤੇ ਦੂਸਰੇ ਪਾਸੇ ਅਸੀਂ ਹੋਰ ਦੋ ਚਾਰ ਘੰਟਿਆਂ ਨੂੰ ਸਾਡੀ ਉਸ ਧੀ ਦਾ ਜਨਮ ਦਿਨ ਮਨਾਉਣਾ, ਕੇਕ ਵੀ ਕੱਟਣਾ। ਸਾਡੇ ਘਰ ਦੇ ਵਿੱਚ ਦੁੱਖ ਤੇ ਸੁੱਖ ਇਕੱਠੇ ਹੀ ਸਫ਼ਰ ਕਰਦੇ ਨੇ। ਇਸੇ ਤਰ੍ਹਾਂ ਹੀ ਇਨਸਾਨ ਦੀ ਜ਼ਿੰਦਗੀ ਵਿੱਚ ਵੀ ਦੁੱਖ ਤੇ ਸੁੱਖ ਇਕੱਠੇ ਹੀ ਸਫ਼ਰ ਕਰਦੇ ਨੇ। ਪਰ ਕਈ ਵਾਰੀ ਇਨਸਾਨ ਦੁੱਖ ਦੇ ਵਿੱਚ ਇੰਨਾ ਦੁਖੀ ਹੋ ਜਾਂਦਾ, ਉਹ ਆਪਣੇ ਆਪ ਤੋਂ ਵੱਡਾ ਕੋਈ ਦੁਖੀ ਨਹੀਂ ਦਿਖਦਾ ਉਹਨੂੰ ਕੋਈ।
ਤੇ ਕਈ ਵਾਰੀ ਸੁੱਖ ਦੇ ਵਿੱਚ ਇਨਸਾਨ ਆਪਣੇ ਆਪ ਨੂੰ ਇੰਨਾ ਕੁ ਸੁਖੀ ਮਹਿਸੂਸ ਕਰਦਾ ਵੀ ਉਹਦੇ ਵਿੱਚ ਅੰਦਰ ਹੰਕਾਰ ਪੈਦਾ ਹੋ ਜਾਂਦਾ ਵੀ ਮੇਰੇ ਤੋਂ ਵੱਧ ਕੋਈ ਸੁਖੀ ਹੈ ਹੀ ਨਹੀਂਗਾ। ਇੱਥੇ ਇਹਨਾਂ ਬਾਪੂ ਬਜ਼ੁਰਗਾਂ ਦਾ ਇਸ ਦੁਨੀਆ ਤੋਂ ਜਾਣਾ ਆਉਣਾ, ਸਾਡੇ supneya da ghar ਦੇ ਪਰਿਵਾਰ ਦੇ ਮੈਂਬਰਾਂ ਦੀਆਂ ਇਹ ਤਸਵੀਰਾਂ ਸੋਸ਼ਲ ਮੀਡੀਆ ਰਾਹੀਂ ਜਦੋਂ ਤੁਸੀਂ ਦੇਖਦੇ ਆ ਤਾਂ ਆਪਾਂ ਨੂੰ ਇੱਕ ਸੇਧ ਦਿੰਦੀਆਂ, ਇੱਕ ਮੈਸੇਜ ਦਿੰਦੀਆਂ, ਇੱਕ ਲੈਸਨ ਦਿੰਦੀਆਂ ਵੀ ਸਮਾਂ ਕਿਸੇ ਦੇ ਲਈ ਰੁਕਦਾ ਨਹੀਂ ਭਾਈ। ਚੰਗੇ ਚੰਗੇ ਘਰਾਂ ਦੇ ਬਾਪੂ ਬਜ਼ੁਰਗ, ਚੰਗੀਆਂ ਕੋਠੀਆਂ ਕਾਰਾਂ ਵਾਲੇ, ਚੰਗੀਆਂ ਜੌਬਾਂ ਵਾਲੇ, ਚੰਗੇ ਪੜ੍ਹੇ ਲਿਖੇ ਵੀ ਇਸੇ ਜਗ੍ਹਾ ਤੇ ਇਸੇ ਤਰ੍ਹਾਂ ਇੱਥੋਂ ਸ਼ਮਸ਼ਾਨ ਘਾਟ ਨੂੰ ਰਵਾਨਾ ਹੋਏ ਨੇ। ਜਿਨ੍ਹਾਂ ਦੇ ਆਪਣੇ ਹੁੰਦਿਆਂ ਸੁੰਦਿਆਂ ਵੀ ਕੋਈ ਮਿਲਣ ਨਹੀਂ ਆਇਆ, ਕੋਈ ਦੇਖਣ ਨਹੀਂ ਆਇਆ, ਕੋਈ ਪੁੱਛਣ ਨਹੀਂ ਆਇਆ, ਕੋਈ ਅੰਤਮ ਸੰਸਕਾਰ ਦੇ ਵਿੱਚ ਆਖਰੀ ਦਰਸ਼ਨ ਕਰਨ ਵੀ ਨਹੀਂ ਆਇਆ। ਪਰ ਅਸੀਂ ਬਹੁਤ ਭਾਗਾਂ ਵਾਲੇ ਸਮਝਦੇ ਆਪਣੇ ਆਪ ਨੂੰ ਵੀ ਅਸੀਂ ਇਹਨਾਂ ਬਾਪੂ ਬਜ਼ੁਰਗਾਂ ਦੇ ਪੁੱਤ ਬਣ ਸਕੇ, ਉਹਨਾਂ ਮਾਵਾਂ ਦੇ ਪੁੱਤ ਬਣ ਸਕੇ, ਉਹਨਾਂ ਭੈਣਾਂ ਦੇ ਵੀਰ ਬਣ ਸਕੇ, ਉਹਨਾਂ ਭਰਾਵਾਂ ਦੇ ਭਰਾ ਬਣ ਸਕੇ, ਉਹਨਾਂ ਬੱਚੇ ਬੱਚੀਆਂ ਦੇ ਮਾਂ-ਬਾਪ ਬਣ ਸਕੇ। ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਸਾਡੇ ਤੇ। ਸਾਡੀ ਕਲਯੁਗੀਆਂ ਦੀ, ਚੋਰ ਉਚੱਕਿਆਂ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਐਡੀ ਵੱਡੀ ਸੇਵਾ ਲਾਈ ਆ। ਬਸ ਅਰਦਾਸ ਕਰਿਓ ਬਾਪੂ ਰਮਤੇ ਵਾਸਤੇ। ਨਾਂ ਵੀ ਰਮਤਾ ਸੀ, ਇਨਸਾਨ ਵੀ ਬਿਲਕੁਲ ਰਮਤਾ ਬੰਦਾ ਸੀ। ਤੇ ਇਸ ਰੱਬ ਰੂਪੀ ਬੰਦੇ ਲਈ ਸਾਨੂੰ ਦੁਆ ਕਰਨੀ, ਅਸੀਸ ਕਰਨੀ ਤਾਂ ਬਣਦੀ ਆ, ਪਰ ਇਹ ਸੁਧੇ ਰੱਬ ਨੇ ਇਹਨਾਂ ਨੇ ਜਾਣਾ ਉੱਥੇ ਹੀ ਆ ਜਿੱਥੇ ਮਹਾਰਾਜ ਨੇ ਚਰਨਾਂ 'ਚ ਹੀ ਰੱਖਣਾ ਇਹਨਾਂ ਨੂੰ। ਪਰ ਐਸੇ ਬਹੁਤ ਲੋਕ ਨੇ ਜਿਹੜੇ ਤੁਹਾਡੇ ਆਂਢ ਗੁਆਂਢ, ਤੁਹਾਡੇ ਪਿੰਡਾਂ 'ਚ, ਤੁਹਾਡੀਆਂ ਰਿਸ਼ਤੇਦਾਰੀਆਂ 'ਚ ਹੀ ਰਹਿੰਦੇ ਨੇ। ਉਹਨਾਂ ਨੂੰ ਰੁਲਣ ਲਈ, ਉਹਨਾਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ 'ਚ ਪਹੁੰਚਣ ਲਈ ਮਜਬੂਰ ਨਾ ਹੋਣ ਦਿਆ ਕਰੋ। ਉਹਨਾਂ ਦਾ ਸਾਥ ਦਿਆ ਕਰੋ ਉੱਥੇ ਹੀ ਜਦੋਂ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ। ਐਸੀਆਂ ਸੰਸਥਾਵਾਂ ਬਣਾਉਣ ਦੀ ਜ਼ਰੂਰਤ ਨਾ ਪਵੇ, ਰਮਤੇ ਵਰਗੇ ਬਾਪੂ ਬਜ਼ੁਰਗਾਂ ਨੂੰ ਐਦਾਂ ਦੇ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ ਜਿੱਦਾਂ ਦੇ ਹਾਲਾਤਾਂ 'ਚ ਇਹ ਬਾਪੂ ਨੂੰ ਲੈ ਕੇ ਆਏ। ਇੰਨੀਆਂ ਕੁ ਸਾਡੀਆਂ ਬੇਨਤੀਆਂ ਵਾ ਜੀ। ਬਾਪੂ ਜੀ ਦਾ ਅਸੀਂ ਅੰਤਿਮ ਸੰਸਕਾਰ ਇੱਥੇ ਪਿੰਡ ਹਸਨਪੁਰ ਸ਼ਮਸ਼ਾਨ ਘਾਟ 'ਚ ਕਰਨ ਜਾ ਰਹੇ ਹਾਂ, ਜਿੱਥੇ ਸੈਂਕੜੇ ਹੀ ਸਾਡੇ ਪਰਿਵਾਰ ਦੇ ਮੈਂਬਰਾਂ ਦੇ ਸੰਸਕਾਰ ਹੋ ਚੁੱਕੇ ਆ। ਤੇ ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਬਾਪੂ ਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਭਾਈ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ। ਅਰਦਾਸ ਕਰਕੇ ਉਸ ਤੋਂ ਬਾਅਦ ਆਪਾਂ ਫਿਰ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ।
ਸਤਨਾਮ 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 ਜੀ। ਸਤਨਾਮ waheguru, ਸਤਨਾਮ waheguru. ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਸਤਿ ਸ੍ਰੀ ਅਕਾਲ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਦੋ ਤਰੀਕ ਦਿਨ ਬੁੱਧਵਾਰ, ਦੋ ਜੁਲਾਈ ਦਿਨ ਬੁੱਧਵਾਰ ਨੂੰ ਬਾਪੂ ਰਮਤੇ ਦਾ ਭੋਗ ਆ ਜਿਹੜਾ ਉਹ ਗੁਰਦੁਆਰਾ ਸਿੰਘ ਸਭਾ ਵਿਖੇ ਪਵੇਗਾ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਜੀ ਵੀ ਬਾਪੂ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚਿਓ। ਬਾਪੂ ਰਮਤਾ ਜੀ ਦਾ ਭੋਗ ਹੈ ਜਿਹੜਾ ਦੋ ਤਰੀਕ ਦਿਨ ਬੁੱਧਵਾਰ ਨੂੰ ਗੁਰਦੁਆਰਾ ਸਿੰਘ ਸਭਾ ਵਿਖੇ ਬਾਪੂ ਜੀ ਦੀ ਅੰਤਿਮ ਅਰਦਾਸ ਹੋਵੇਗੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।